ਸਰਕਾਰੀ ਅਧਿਆਪਕ ਦੀ ਭਰਤੀ ਦੀ ਉਡੀਕ ਕਰ ਰਹੇ ਹੋ ਤਾਂ ਇਮਤਿਹਾਨ ਦੀ ਘੜੀ ਆ ਚੁੱਕੀ ਹੈ ਤੁਹਾਡੇ ਸਾਹਮਣੇ ਬਈ। ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਬੀਐਡ ਵਾਲੇ ਫਿਰਦੇ ਆ ਜਾਂ ਹੋਰ ਜਿਹੜੇ ਲੈਕਚਰਰ ਦੇ ਤੌਰ ਤੇ ਜਿਹੜੇ ਐਮਏ ਕਰਕੇ, ਠੀਕ ਹੈ, ਬੇਰੁਜ਼ਗਾਰ ਫਿਰਦੇ ਹੈਗੇ ਆ, ਤਾਂ ਬਹੁਤ ਸਾਰੀਆਂ ਕੁਝ ਮੰਗਾਂ ਨੇ 55% ਰੱਦ ਕਰਵਾਉਣ ਵਾਸਤੇ, ਉਮਰ ਹੱਦ ਵਾਸਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਬੇਰੁਜ਼ਗਾਰਾਂ ਦੀਆਂ ਚੱਲ ਰਹੀਆਂ ਹੈਗੀਆਂ। ਸੋ ਉਹਨਾਂ ਵਾਸਤੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇੱਕ ਵਾਰ ਫਿਰ ਤੋਂ ਵੀ ਜਿਹੜੇ ਮਨੀਸ਼ ਫਾਜ਼ਿਲਕਾ, ਜਿਨ੍ਹਾਂ ਦਾ ਪਿਛਲੀਆਂ ਭਰਤੀਆਂ ਵਿੱਚ ਬਹੁਤ ਵੱਡਾ ਰੋਲ ਰਿਹਾ, ਜਿਹੜੇ ਕਿ 165 ਦਿਨ, ਤੁਸੀਂ ਸੋਚ ਲਓ 165 ਦਿਨ ਕਿੰਨੇ ਹੁੰਦੇ ਆ, ਲਗਭਗ ਬਹੁਤ ਜ਼ਿਆਦਾ ਸਮਾਂ, 3 ਤੋਂ 4 ਮਹੀਨਿਆਂ ਤੋਂ ਵੀ ਉੱਪਰ ਦਾ ਸਮਾਂ ਆਪਾਂ ਕਹਿ ਸਕਦੇ ਹਾਂ ਕਿ ਟੈਂਕੀ ਦੇ ਉੱਪਰ ਰਹੇ। 5 ਮਹੀਨੇ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਟੈਂਕੀ ਦੇ ਉੱਪਰ ਰਹੇ, ਸੰਘਰਸ਼ ਕੀਤਾ ਤੇ ਪੋਸਟਾਂ ਆਈਆਂ, ਠੀਕ ਹੈ। ਤੇ ਉਸ ਤੋਂ ਇਲਾਵਾ ਪੋਸਟਾਂ ਦਾ 55% ਜਿਹੜੀ ਸ਼ਰਤ ਕਾਂਗਰਸ ਦੇ ਸਮੇਂ ਰੱਦ ਕਰਵਾਈ। ਹੁਣ ਜੇ ਤੁਸੀਂ ਚਾਹੁੰਦੇ ਹੋ ਵੀ ਇੱਕ ਵਾਰ ਫਿਰ ਤੋਂ ਮਨੀਸ਼ ਜਿਹੜੇ ਫਾਜ਼ਿਲਕਾ ਹੈਗੇ ਆ, ਤਾਂ ਉਹਨਾਂ ਨੇ ਟੈਂਕੀ ਦੇ ਉੱਪਰ ਚੜ੍ਹ ਚੁੱਕੇ ਆ। ਇਹ ਤਰਨ ਤਾਰਨ ਦੇ ਵਿੱਚ ਜਿੱਥੇ ਇਲੈਕਸ਼ਨ, ਬਾਈ ਇਲੈਕਸ਼ਨ ਹੋ ਰਹੇ ਆ, ਉੱਥੇ ਤਰਨ ਤਾਰਨ ਦੇ ਵਿੱਚ ਸਿਵਲ ਹਸਪੀਟਲ ਦੇ ਕੋਲ ਇੱਕ ਟੈਂਕੀ ਆ, ਉੱਥੇ ਚੜ੍ਹ ਚੁੱਕੇ ਆ। ਤੇ ਇਹਨਾਂ ਦੀ ਮੰਗ ਹੈ ਕਿ 55% ਰੱਦ ਕੀਤੀ ਜਾਵੇ, ਠੀਕ ਹੈ, ਲੈਕਚਰ ਕੇਡਰ ਦੀਆਂ ਪੋਸਟਾਂ ਕੱਢੀਆਂ ਨੇ, ਉਮਰ ਹੱਦ ਦਿੱਤੀ ਜਾਵੇ, ਪੋਸਟਾਂ ਐਸਐਸਟੀ ਪੰਜਾਬੀ ਦੀਆਂ ਵੱਡੀ ਗਿਣਤੀ 'ਚ ਕੱਢੀਆਂ ਜਾਣ। ਸੋ ਵੀ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਨੇੜੇ ਤੇੜੇ ਦੇ ਬੇਰੁਜ਼ਗਾਰ ਪਹੁੰਚੋ ਬਈ ਇੱਥੇ ਜਿੰਨਾ ਜਲਦੀ ਹੋ ਸਕਦਾ, ਠੀਕ ਹੈ, ਤਾਂ ਕਿ ਇੱਕ ਬੰਦੇ ਦੇ ਨਾਲ ਹੀ ਕੁਝ ਨਹੀਂ ਹੋਣ ਲੱਗਿਆ। ਇਸ ਕਰਕੇ ਸਾਰਿਆਂ ਦੀ ਸਪੋਰਟ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਅੱਜ ਪਿੱਛੇ ਹਟ ਗਏ, ਕਿਉਂਕਿ ਇਹਨਾਂ ਦੀ ਮੰਗ ਹੈ ਕਿ ਸਾਨੂੰ ਮੁੱਖ ਮੰਤਰੀ ਨਾਲ ਮੀਟਿੰਗ ਕਰਾਈ ਜਾਵੇ। ਇਹਨਾਂ ਦੀ ਮੰਗ ਆ ਵੀ ਜਿਹੜਾ ਮੁੱਖ ਮੰਤਰੀ ਪਹਿਲਾਂ ਗੱਪ ਮਾਰਦਾ ਸੀ, ਜੇ ਇਹਨਾਂ ਦਾ ਮੰਗ ਹੈ ਕਿ ਜਿਹੜੇ ਸਾਨੂੰ ਪਿਛਲੇ ਸਮੇਂ ਸਾਡੇ ਕਾਂਗਰਸ ਦੇ ਸਮੇਂ ਅਸੀਂ ਟੈਂਕੀ ਉੱਪਰ ਚੜ੍ਹੇ ਸੀ, ਜਿਹੜੇ ਮੰਤਰੀ ਸਾਡੇ ਕੋਲੇ ਗੋਲਡੀ ਕੰਬੋਜ ਸ਼ਾਇਦ ਇੱਕ ਹੋਰ ਆਪਣੇ ਮੀਤ ਹੈਰ ਸਾਡੇ ਕੋਲੇ ਆ ਕੇ ਇਹ ਕਹਿੰਦੇ ਸੀ ਅਸੀਂ ਇਹ ਤੁਹਾਡੇ ਵਾਸਤੇ ਆ ਕਰਾਂਗੇ, ਤੁਹਾਡੇ ਵਾਸਤੇ ਆ ਕਰਾਂਗੇ, ਪਰ ਇਹਨਾਂ ਨੇ ਕੱਖ ਨਹੀਂ ਕੀਤਾ। ਅੱਜ ਘੜੀ ਹੈ ਇਮਤਿਹਾਨ ਦੀ, ਵੱਧ ਤੋਂ ਵੱਧ ਜਿੰਨੇ ਵੀ ਸਾਥੀ ਹੋ ਸਕਦਾ ਪਹੁੰਚੋ ਇੱਥੇ ਬਈ, ਠੀਕ ਹੈ। ਇੱਕ ਵੱਡਾ ਇਕੱਠ ਹੋਣਾ ਚਾਹੀਦਾ ਤੇ ਇਸ ਨੂੰ ਪੱਕਾ ਮੋਰਚਾ ਹੀ ਸਮਝੋ ਕਿ ਪੱਕਾ ਮੋਰਚਾ ਲੱਗ ਚੁੱਕਿਆ। ਇਸ ਲਈ ਵੀ ਜੇ ਤੁਸੀਂ ਚਾਹੁੰਦੇ ਹੋ ਮਾਸਟਰ ਕੇਡਰ ਦੀਆਂ ਪੋਸਟਾਂ ਜਲਦੀ ਆਉਣ, 55% ਬਿਲਕੁਲ ਰੱਦ ਹੋ ਜੇ ਮੁੱਢ ਤੋਂ, ਲੈਕਚਰਰ ਦੀਆਂ ਪੋਸਟਾਂ ਜਿਹੜੀਆਂ ਬਹੁਤ ਵਾਰੀ ਨੇ ਰੱਦ ਕਰਤੀਆਂ, ਉਹ ਪੋਸਟਾਂ ਆਉਣ, ਉਮਰ ਹੱਦ ਮਿਲੇ, ਜਿਹੜੇ ਬੇਰੁਜ਼ਗਾਰ ਕਾਫੀ ਟਾਈਮ ਤੋਂ ਜਿਹੜੇ ਲਮਕਦੇ ਫਿਰਦੇ ਆ, ਠੀਕ ਹੈ, ਕਿਉਂਕਿ 4 ਸਾਲ ਤੋਂ ਭਰਤੀ ਨਹੀਂ ਆਈ ਤਾਂ ਉਹਨਾਂ ਨੂੰ ਉਮਰ ਹੱਦ ਦੀ ਵੀ ਜ਼ਰੂਰਤ ਹੈਗੀ ਆ। ਸੋ ਵੀ ਜਿਹੜੇ ਸਰਕਾਰ ਦੇ ਝੂਠੇ ਲਾਰਿਆਂ ਦੀ ਪੋਲ ਖੋਲ੍ਹੀ ਜਾ ਸਕੇ, ਸਿੱਧੀ ਮੁੱਖ ਮੰਤਰੀ ਨਾਲ ਮੀਟਿੰਗ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਇਸ ਲਈ ਵੱਧ ਤੋਂ ਵੱਧ ਬੇਰੁਜ਼ਗਾਰ ਕੀ ਆ ਇੱਥੇ ਪਹੁੰਚਣ। ਸੋ ਵੀ ਤੁਹਾਡੇ ਸਾਹਮਣੇ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈਗਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਬਈ ਪਹੁੰਚ ਨਹੀਂ ਸਕਦਾ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸੰਘਰਸ਼ ਕਰਨ ਵਾਲਿਆਂ ਦੀ ਸਪੋਰਟ ਤੇ ਸ਼ੇਅਰ ਕਰਨਾ ਜ਼ਰੂਰੀ ਹੈ, ਠੀਕ ਹੈ। ਇਸ ਲਈ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਜੁੜੋ ਵੀ ਸਾਰੇ ਜਿੰਨੇ ਵੀ ਬੇਰੁਜ਼ਗਾਰ ਹੈਗੇ ਆ, ਮਾਸਟਰ ਕੇਡਰ ਵਾਲੇ, ਠੀਕ ਹੈ, ਜਾਂ ਲੈਕਚਰ ਕੇਡਰ ਵਾਲੇ, ਜਾਂ 55% ਦੀ ਸ਼ਰਤ ਰੱਦ ਕਰਵਾਉਣ ਵਾਲੇ, ਠੀਕ ਹੈ, ਵੱਧ ਗਿਣਤੀ 'ਚ ਪੋਸਟਾਂ ਲੈਣ ਐਸਐਸਟੀ ਹਿੰਦੀ ਪੰਜਾਬੀ। ਸੋ ਬਈ ਸਾਰੇ ਹੀ ਪਹੁੰਚੋ। ਇਸ ਤੋਂ ਇਲਾਵਾ ਸਾਇੰਸ, ਮੈਥ, ਜਿਹੜੀਆਂ ਵੀ ਪੋਸਟਾਂ ਨੇ, ਸਾਰਿਆਂ ਨੂੰ ਇੱਥੇ ਪਹੁੰਚਣ ਦਾ ਜਿਹੜਾ ਫਰਜ਼ ਬਣਦਾ ਹੈ। ਧੰਨਵਾਦ।